ਪੋਤੀ ਦਾ ਵਿਆਹ, ਮੇਰਾ ਰੋਣ ਨਿਕਲ ਗਿਆ, ਰੋਣ ਨਿਕਲ ਗਿਆ, ਤੁਹਾਨੂੰ ਮਤਲਬ ਵੀ ਰੋਣ ਨਿਕਲ ਗਿਆ। ਪੋਤੀ ਦਾ ਵਿਆਹ, ਮੈਂ ਸੜਕਾਂ ਦਾ ਆ ਸਰਕਾਰ ਸਾਨੂੰ ਆ ਕੁ ਦਿੰਦੀ ਆ, ਚੱਲਿਆ ਨਹੀਂ ਆ।
ਲੱਗਦਾ ਮੋਰਚਾ ਫਤਿਹ ਕਰੋਗੇ?
ਮੋਰਚਾ ਫਤਿਹ ਕਰਾਂ, ਚਾਹੇ ਮਰ ਗਏ, ਜੇ ਮੋਰਚਾ ਫਤਿਹ ਕਰਕੇ ਜਾਵਾਂ, ਚਾਹੇ ਕੁਝ ਹੀ ਹੋ ਜੇ, ਚਾਹੇ ਸਾਡੀਆਂ ਲਾਸ਼ਾਂ ਆ ਜਾਣ। ਸਾਨੂੰ ਜਵਾਕਾਂ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਲਾਸ਼ਾਂ ਆ ਜਾਣ, ਆਉਣ ਦੇ।
ਕਿੱਥੋਂ ਆਏ ਬਾਪੂ?
ਗਿੱਲਪੱਤੀ, ਬਠਿੰਡਾ ਜ਼ਿਲ੍ਹਾ।
ਬਾਪੂ ਜੀ, ਕੀ ਕਹੋਗੇ, ਪਹਿਲਾਂ ਦਿੱਲੀ ਬੈਠੇ ਰਹੇ ਹੋ 1.5 ਸਾਲ, ਹੁਣ ਫੇਰ ਜਿਹੜਾ ਅੱਜ ਇੱਥੇ ਪੱਕੇ ਮੋਰਚੇ ਗੱਡ ਦਿੱਤੇ ਆਗੇ ਸੜਕ ਦੇ ਉੱਤੇ?
ਕਹਿ ਕਿ ਆ ਵੀ ਬਹੁਤ ਤੰਗ ਹੋ ਕੇ ਆਏ ਆ, ਜ਼ਰੂਰੀ ਨਹੀਂ ਵੀ ਘਰੇ ਬਹੁਤ ਤੰਗੀ ਆ, ਵੀ 2 ਕਿੱਲੇ ਜ਼ਮੀਨ ਆ ਮੇਰੇ ਕੋਲੇ, ਆਹ ਟਰੈਕਟਰ ਮੇਰਾ ਉਹ ਖੜਾ ਪੂਰੇ, ਮੈਂ ਲਿਆ 2 ਕਿੱਲਿਆਂ ਵਾਲਾ ਸਪੈਸ਼ਲ ਤਿਆਰ ਕਰਾ ਕੇ, ਤੇ ਸਾਰੇ ਪਿੰਡ 'ਚ ਕੋਈ ਟਰੈਕਟਰ ਆ ਵੱਡੇ ਵੱਡੇ ਚੰਗੇ ਬੰਦਿਆਂ ਕੋਲੇ, ਵਧੀਆ ਕੋਲੇ, ਕਿਸੇ ਨੇ ਐ ਨਹੀਂ ਕਿ ਬਈ ਜਾਂਦੇ ਆ, ਕੱਲੇ ਯੂਨੀਅਨ ਆਈ ਆ, ਕੱਲੀ ਸਿੱਧੂਪੁਰ ਯੂਨੀਅਨ। ਤੇ ਦੂਜਾ ਕਿਸੇ ਨੇ ਪੈਸੇ ਬਹੁਤ ਦਿੱਤੇ ਲੋਕਾਂ ਨੇ, ਮੈਂ ਕਹਦੀ ਰਾਸ਼ਨ ਬਹੁਤ ਦਿੱਤਾ ਲੋਕਾਂ ਨੂੰ ਵੀ ਜਾਓ ਤੁਸੀਂ। ਤੇ ਦੂਜਾ ਬਈ ਅਸੀਂ ਉਹ ਆਂਹਦੇ ਵੀ ਪੋਤੀ ਵੀ ਮੈਨੂੰ ਆਂਹਦੀ ਵੀ ਪਾਪਾ ਮੇਰਾ ਵਿਆਹ, ਮੈਂ ਕੋਈ ਨਹੀਂ, ਮੈਂ ਵਿਆਹ ਤੇ ਉੱਪੜੂੰਗਾ ਭਾਈ, ਚਾਹੇ ਕੁਛ ਹੋਏ, ਕੁਛ ਲੱਗ ਜੇ, ਟਾਈਮ ਲੱਗੇ। ਤੇ ਦੂਜਾ ਉਹ ਤੋਂ ਬਾਅਦ ਮੈਂ ਕਿਹਾ ਅਸੀਂ ਜਿੱਤ ਕੇ ਮੁੜਾਂਗੇ, ਚਾਹੇ ਨਾ ਹੀ ਆਇਆ ਜਾਵੇ ਤੇਰੇ ਵਿਆਹ ਤੇ, ਮੇਰੇ ਮੁੰਡੇ ਹੈਗੇ।
ਘਰੇ ਵਿਆਹ ਰੱਖਿਆਗਾ, ਮਨ ਦੇ ਵਿੱਚ ਨਹੀਂ ਆਇਆ ਵੀ ਇੰਨੀ ਦੂਰ ਆ ਰਹੇ ਆ ਬਾਰਡਰ ਤੇ?
ਰੱਖਿਆ, ਮੇਰੇ ਘਰ ਵਾਲੀ ਨੇ ਇਹ ਕਿਹਾ ਵੀ ਅੱਜ ਤੂੰ ਜਾਣਾ ਪੋਤੀ ਦਾ ਵਿਆਹ, ਮੇਰਾ ਰੋਣ ਨਿਕਲ ਗਿਆ, ਰੋਣ ਨਿਕਲ ਗਿਆ, ਤੁਹਾਨੂੰ ਮਤਲਬ ਵੀ ਰੋਣ ਨਿਕਲ ਗਿਆ। ਪੋਤੀ ਦਾ ਵਿਆਹ, ਮੈਂ ਸੜਕਾਂ ਦਾ ਆ ਸਰਕਾਰ ਸਾਨੂੰ ਆ ਕੁ ਦਿੰਦੀ ਆ, ਚੱਲਿਆ ਨਹੀਂ ਆ।
ਬਿਲਕੁਲ, ਇਹ ਹੰਝੂ ਜਿਹੜੇ ਦਿਲ ਚੋਂ ਨਿਕਲਦੇ ਨੇਗੇ ਜਦੋਂ ਅਨਾਜ ਦਿੰਦੇ ਹੋ, ਤਾਂ ਫਿਰ ਇਹ ਸਰਕਾਰਾਂ ਕਿਉਂ ਨਹੀਂ ਸੁਣਦੀਆਂ?
ਉਹ ਸੁਣਦੇ ਹੀ ਜਾਂ ਟੱਕਾ ਚੋਦੀਆਂ ਸਾਨੂੰ ਮਾਰਤਾ ਨੇ ਜਾਂ ਪੋਟੇ ਪੁੰਜੇ ਬਾਲ। ਮੇਰੇ ਕੋਲ 2 ਕਿੱਲੇ ਦੀ ਜ਼ਮੀਨ ਕਿਹਦੀ ਠੇਕੇ ਤੇ ਲੈ ਗਏ, 70,000 ਨੂੰ ਵੀ ਠੇਕੇ ਤੇ ਮਿਲਦੀ ਆ, ਕਿੱਥੇ ਟਾਈਮ ਪਾਸ ਕਰਾਂਗੇ, ਕਿਹੜੇ ਦੱਸੋ ਤਾਂ ਜੀ।
ਕਦੋਂ ਦਾ ਵਿਆਹ ਰੱਖਿਆ ਹੋਇਆ ਬਾਪੂ ਬੇਟੇ?
2 ਤਰੀਕ ਦਾ, ਅਗਲੇ ਮਹੀਨੇ ਦਾ।
ਫਿਰ ਤਿਆਰੀ ਕੌਣ ਕਰੂਗਾ ਹੁਣ ਤੁਸੀਂ ਇੱਥੇ ਬੈਠੇ ਹੋਗੇ?
ਤਿਆਰੀ ਤਾਂ ਮੁੰਡੇ ਦਾ ਹੈਗੇ, ਮੈਨੂੰ ਆਂਹਦੇ ਪਾਪਾ ਤੂੰ ਜਾ ਨਾ, ਮੈਂ ਕਿਹਾ ਮੈਂ ਤਾਂ ਜਾਊਂਗਾ, ਮਰ ਜਾ ਚਾਹੇ ਉੱਥੇ ਰਹਿ ਜਾ, ਜਾਊਂਗਾ ਜ਼ਰੂਰ, ਜਥੇਬੰਦੀ ਨਹੀਂ ਛੱਡਦਾ। ਮੈਂ ਆਊਂਗਾ ਜ਼ਰੂਰ, ਮੈਂ ਕਿਹਾ ਵੀ ਜੇ ਨੰਦਾ ਤੇ ਆਏਗਾ ਕੁੜੀ ਤੇ ਆਊਂਗਾ ਜ਼ਰੂਰ, ਪਰ ਇੰਨਾ ਕੁ ਮੈਂ ਜਾਣੇ ਤਾਂ ਮੁੜਦਾ ਨਹੀਂ ਮੈਂ, ਕੁਛ ਹੋ ਜਾਏ।
ਕਦੀ ਸੋਚਿਆ ਸੀਗਾ ਦੇਸ਼ ਨੂੰ ਅਨਾਜ ਦਿੰਦੇ ਆ ਵੀ ਘਰੇ ਵਿਆਹ ਹੋਵੇ ਤੇ ਇੱਥੇ ਰੁਲਣਾ ਪਊਗਾ?
ਸਵਾਲ ਹੀ ਨਹੀਂ ਪੈਦਾ ਹੁੰਦਾ। ਇਹ ਸਰਕਾਰਾਂ ਮਾੜੀਆਂ ਹੋ ਗਈਆਂ, ਬਹੁਤ ਜ਼ਿਆਦਾ ਮਾੜੀਆਂ ਹੋ ਗਈਆਂ, ਤਾਂ ਸਾਨੂੰ ਇੱਥੇ ਬਾਦਲ ਲਿਆ ਕੇ, ਕੋਈ ਬਾਦਲ ਕੇ ਚੰਗੇ ਨਹੀਂ, ਕੋਈ ਸਿਰਫ ਕਾਂਗਰਸ ਨਹੀਂ ਚੰਗੀ, ਕੋਈ ਚੰਗਾ ਨਹੀਂ। ਅਸੀਂ ਆਪ ਦੀ ਯੂਨੀਅਨ ਦੇ ਜਿਹੜੇ ਥਾਣਿਆਂ ਠੂਣਿਆਂ ਦੇ ਕੰਮ ਕਰਾਉਣੇ ਆ, ਸਾਡੀ ਯੂਨੀਅਨ ਕਰਾਉਂਦੀ ਆ, ਕੋਈ ਸਿਆਸੀ ਬੰਦੇ ਕੋਲ ਜਾਂਦੇ ਨਹੀਂ ਅਸੀਂ, ਜਾਂ ਸਿਆਸੀ ਬੰਦੇ ਸਾਡਾ ਕੰਮ ਕਰਾਉਣ, ਜੇ ਕਰਾਉਣਗੇ ਸਾਡਾ 50, 10, 20 ਹਜ਼ਾਰ, 50,000 ਰੁਪਈਆ ਲਵਾਉਣਗੇ ਥਾਣੇ 'ਚ, ਫਿਰ ਸਾਡਾ ਕੰਮ ਕਰਾਉਂਦੇ ਆ। ਕੋਈ ਬੰਦਾ ਨਹੀਂ ਸਾਡਾ ਜੋ ਇਹਦੇ ਸਿਆਸੀ ਬੰਦਾ ਸਾਡਾ ਕੰਮ ਕਰਾਉਂਦਾ, ਸਾਡਾ ਕੰਮ ਕਰਾਉਂਦੀ ਯੂਨੀਅਨ।
ਬਾਪੂ ਜੀ, ਕਦੋਂ ਤੋਂ ਖੇਤੀ ਕਰਨ ਲੱਗੇ ਹੋ, ਕਿੰਨਾ ਸਮਾਂ ਹੋ ਗਿਆ?
ਖੇਤੀ ਨੂੰ ਤਾਂ ਮੈਨੂੰ ਹੋ ਗਏ ਜੀ, ਮੈਂ 18 ਸਾਲ ਦਾ ਸੀ ਤੇ ਰਾਜਸਥਾਨ ਸਾਡੀ ਜ਼ਮੀਨ ਆ ਹਨੂੰਮਾਨਗੜ੍ਹ ਕੋਲੇ। ਮੈਂ 18 ਸਾਲ ਦਾ ਜਦੋਂ ਜਾ ਵੜਿਆ ਸੀ, ਉੱਥੇ ਕੰਮ ਕਰਿਆ ਬਹੁਤ ਜ਼ਿਆਦਾ, ਮਰਬਾ ਸਾਡਾ ਉੱਥੇ ਜ਼ਮੀਨ ਦਾ। ਤੇ ਉਦੋਂ ਬਾਅਦ ਮੇਰਾ 22 ਸਾਲ ਦਾ ਵਿਆਹ ਹੋ ਗਿਆ ਸੀ, ਦੋ ਬੱਚੇ ਆ ਮੇਰੇ, ਇੱਕ ਲੜਕੀ ਆ। ਬਹੁਤ ਕਮਾਈ ਕਰੀ ਗਈ ਤੇ ਤਾਂ ਵੀ ਨਹੀਂ ਪੂਰਾ ਪੈਂਦਾ, ਕਰਿਆ ਕੀ ਜਾਵੇ।
ਕੁਛ ਨਹੀਂ ਪੱਲੇ ਬਚਦਾ।
ਕੋਈ ਡੱਕੇ ਕੱਖ ਨਹੀਂ ਪੈਸੇ ਪੈਂਦਾ।
ਹੁਣ ਤੱਕ ਕਿੰਨਾ ਕੁ ਕਰਜ਼ਾ ਹੋ ਗਿਆ? ਬੇਟੀ ਦਾ ਵੀ ਬੋਝ
ਮੈਂ 15, ਮੈਂ ਠੇਕੇ ਤੇ ਜ਼ਮੀਨ ਲੈਣਾ 20 ਕਿੱਲੇ ਜਾਂ 15 ਕਿੱਲੇ, ਮੈਂ 20 ਲੱਖ ਰੁਪਈਆ ਪਰ ਵਿਆਜ ਦਾ ਭਰਿਆ। ਉੱਥੋਂ ਵਾਲੀ ਜ਼ਮੀਨ ਵੇਚਤੀ ਰਾਤ ਨਾਲ ਹੀ, ਅੱਜ ਜ਼ਮੀਨ 2 ਕਿੱਲੇ ਬਣੀ ਆ।
ਅੱਜ ਕਿੰਨਾ ਕਰਜ਼ਾ ਚੜ ਗਿਆ ਸਿਰ?
ਅੱਜ ਮੇਰੇ ਸਿਰ ਘੱਟ ਤੋਂ ਘੱਟ 35 ਲੱਖ ਰੁਪਈਆ ਹੋਊਗਾ।
ਫਿਰ ਦੂਜਾ ਪੋਤੀ ਦਾ ਵਿਆਹ ਗਾ, ਆਪ ਇੱਥੇ ਬੈਠੇ ਹੋ ਫਿਕਰ।
ਫਿਰ ਕਰਿਆ ਕੀ ਜਾਵੇ ਹੁਣ? ਕੋਈ ਲੋਨ ਲੂਨ ਕਢਾਵਾਂਗੇ, ਕੁਝ ਕਰਾਂਗੇ ਜਾਂ ਕਨਾਲ ਜ਼ਮੀਨ ਧਰਾਂਗੇ, ਉਹ ਤਾਂ ਕੋਈ ਆਸ ਨਹੀਂ, ਕਿਸੇ ਪਾਸੇ ਮਿਲਦਾ ਨਹੀਂ ਕੁਛ।
ਹੁਣ ਇੱਥੇ ਕੀ ਹਾਲਾਤ ਸੀ? ਤੁਸੀਂ ਅੱਗੇ ਵੀ ਜਾ ਕੇ ਆਏ ਹੋਵੋਗੇ, ਇੱਥੇ ਕਿੰਨਾ ਕੀ ਹਾਲਾਤ ਨੇ ਇੱਥੇ?
ਜਾ ਕੇ ਆਇਆ। ਹਾਲਾਤ ਤਾਂ ਐਂ ਆ ਵੀ ਕਈ ਵਾਰੀ ਜਿਵੇਂ ਸਰਕਾਰ ਕਰਦੀ ਆ, ਧੱਕਾ ਕਰਦੀ ਆ, ਜਦੋਂ ਨੌਜਵਾਨ ਗਾਂਹ ਜਾਂਦੇ ਆ, ਅਸਰੂ ਗੈਸ ਛੱਡਦੇ ਆ ਉਹਨਾਂ ਤੇ ਵੀ ਜਵਾਕ ਭੱਜ ਜਾਣ, ਮੁੜ ਕੇ ਡਰਦੇ ਤੜਕੇ ਆਉਣ ਨਾ। ਆਹ ਹਾਲਾਤ ਆ ਸਰਕਾਰ ਦੇ ਵੀ ਮੁੰਡੇ ਖੁੰਡੇ ਭੱਜ ਜਾਣ, ਬੁੜੇ ਰਹਿ ਜਾਣ ਇਕੱਲੇ ਇੱਥੇ, ਵੀ ਤੜਕੇ ਕੋਈ ਆਵੇ ਨਾ।
ਲੱਗਦਾ ਮੋਰਚਾ ਫਤਿਹ ਕਰੋਗੇ?
ਮੋਰਚਾ ਫਤਿਹ ਕਰਾਂ, ਚਾਹੇ ਮਰ ਗਏ, ਜੇ ਮੋਰਚਾ ਫਤਿਹ ਕਰਕੇ ਜਾਵਾਂ, ਚਾਹੇ ਕੁਝ ਹੀ ਹੋ ਜੇ, ਚਾਹੇ ਸਾਡੀਆਂ ਲਾਸ਼ਾਂ ਆ ਜਾਣ। ਸਾਨੂੰ ਜਵਾਕਾਂ ਨੇ ਕਿਹਾ ਸੀ ਵੀ ਕੋਈ ਗੱਲ ਨਹੀਂ, ਲਾਸ਼ਾਂ ਆ ਜਾਣ, ਆਉਣ ਦੇ, ਮੋਰਚਾ ਫਤਿਹ ਕਰ।
ਰਾਸ਼ਨ ਪਾਣੀ ਕਿੰਨਾ ਕੁ ਲੈ ਕੇ ਆਏ ਹੋ?
ਵੀ 6 ਮਹੀਨਿਆਂ ਦਾ ਪੂਰਾ ਆਹ ਟਰਾਲੀ ਭਰੀ ਵੀ ਆ, ਵੇਖ ਲਓ ਆ ਗੜੀ ਸਾਰਾ ਕੁਝ ਘਿਓ ਕੂ।
ਹੌਸਲਾ ਵਧਿਆ ਅੱਜ?
ਮੌਕਾ ਪਰਵਾਹ ਹੀ ਨਾ ਮੰਨੋ ਕਿਸੇ ਗੱਲ ਦੀ।
ਦੂਜੀਆਂ ਜਥੇਬੰਦੀਆਂ ਨੇ ਵੀ ਅੱਜ ਇੱਕ ਬਿਆਨ ਦਿੱਤਾ, ਕਹਿੰਦੇ ਕੱਲ ਨੂੰ ਟ੍ਰੇਨਾਂ ਰੋਕਾਂਗੇ, ਹੋ ਸਕਦਾ ਅੱਗੇ ਫਿਰ।
ਗਲਤ ਆ ਉਹਨਾਂ, ਉਹ ਜਥੇਬੰਦੀਆਂ ਗਲਤ ਆ ਜਿਹੜੀ ਟ੍ਰੇਨਾਂ ਰੋਕ, ਅਸੀਂ ਉਹਨਾਂ ਦੇ ਹੱਕ 'ਚ ਨਹੀਂ ਵੀ ਟ੍ਰੇਨਾਂ ਰੋਕਣੀਆਂ, ਇੱਥੇ ਆਓ ਸਾਡੇ ਕੋਲ, ਜੂਨੀਅਰ ਜਿਹੜਾ ਧਰਨਾ ਲੱਗਿਆ ਉਹਦੇ ਕੋਲ ਆਓ। ਕਾਹਦੀ ਖਾਤਰ ਟ੍ਰੇਨਾਂ ਰੋਕਦੇ ਆ? ਦੱਸੋ ਕਾਹਦੀ ਧਰਨਾ ਲਾ ਕੇ ਜਿਹੜਾ ਆਪਾਂ ਪੰਜਾਬ ਰੋਕਦੇ ਆ, ਹਿੰਦੁਸਤਾਨ ਰੋਕਦੇ ਆ, ਜਨਤਾ ਨੂੰ ਤੰਗ ਕਰਦੇ, ਕਾਹਦੀ ਖਾਤਰ ਕਰਦੇ ਆ? ਕੀ ਖੱਟੋਗੇ ਇਹਦੇ 'ਚ? ਉਹ ਸਾਡੇ ਨਾਲ ਨਹੀਂ ਦੁਨੀਆ ਨੇ, ਉਹ ਗਲਤ ਆ, ਅਸੀਂ ਉਹਨਾਂ ਦੇ ਬਰਖਲਾਫ ਆ।
ਕੀ ਮੰਗ ਕਰਨਾ ਚਾਹੁੰਦਾ ਅੱਜ ਦੇਸ਼ ਦਾ ਅੰਨਦਾਤਾ ਸਰਕਾਰ ਤੋਂ?
ਮੰਗ ਇਹ ਕਰਨਾ ਵੀ ਸਾਨੂੰ ਭਾਅ ਮਿਲੇ, ਜਿਹੜੀ ਸਾਡੀ ਖੇਤੀ ਦਾ ਖਰਚਾ ਉਹ ਮਿਲੇ, ਖਰਚੇ ਦੇ ਹਿਸਾਬ ਨਾਲ ਸਾਡੀ ਫਸਲ ਵਿਕੇ, ਫਿਰ ਜਿਵੇਂ ਕਿਸਾਨ ਬਚੂਗਾ, ਸਾਡਾ ਕਰਜ਼ਾ ਮਾਫ ਹੋਵੇ। ਜਿਹੜਾ 50 ਸਾਲ ਦਾ ਕਰਜ਼ਾ ਸਾਡੇ ਸਿਰ ਚੜ੍ਹਿਆ, ਦੂਜਾ ਫਸਲ ਨਹੀਂ ਸਾਡੀ ਸਹੀ ਵਿਕ ਰਹੀ, ਉਹਦਾ ਸਾਨੂੰ ਭਾਅ ਮਿਲੇ 10,000। ਜਿਹੜੇ ਅਸੀਂ ਬੁੜੇ ਹੋ ਗਏ, ਸਾਡੇ ਸਰੀਰ ਉੱਡ ਗਏ, ਸਾਨੂੰ 10,000 ਰੁਪਈਆ ਪੈਨਸ਼ਨ ਮਿਲੇ, ਸਾਡਾ ਸਾਰਾ ਕਰਜ਼ਾ ਮਾਫ ਹੋਵੇ, ਫਿਰ ਅਸੀਂ ਬਚ ਸਕਦੇ ਨਹੀਂ, ਬਚਣ ਵਾਲਾ ਕੋਈ ਇਲਾਜ।
ਬਿਲਕੁਲ, ਹੋਰ ਵੀ ਤਸਵੀਰ ਦਿਖਾਵਾਂਗੇ, ਮੈਂ ਕੈਮਰਾਮੈਨ ਨੂੰ ਕਹੂੰ ਕਿ ਤਸਵੀਰ ਦਿਖਾਵੇ ਕਿਸ ਤਰ੍ਹਾਂ ਦੇਖੋ ਦੇਸ਼ ਦਾ ਅੰਨਦਾਤਾ ਜਿਹੜਾ ਖੁਦ ਲੰਗਰ ਤਿਆਰ ਕਰ ਰਿਹਾ। ਕੀ ਕਹੋਗੇ ਵੀਰ ਜੀ, ਫਿਰ ਅੱਜ ਇੱਥੇ ਡਟੇ ਹੋਏ ਹੋ?
ਬਾਈ ਜੀ ਦੇਖੋ, ਸਾਡਾ ਜੀ ਨਹੀਂ ਕਰਦਾ, ਸਾਨੂੰ ਤਾਂ ਸਰਕਾਰਾਂ ਮਜਬੂਰ ਕਰਦੀਆਂ ਇੱਥੇ ਬੈਠਣ ਤੇ, ਠੀਕ ਆ। ਅਸੀਂ ਅੱਜ ਵੀ ਕਹਿੰਦੇ ਆ, ਸਰਕਾਰ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਤੁਹਾਡੇ ਮਾਧਿਅਮ ਰਾਹੀਂ ਵੀ ਭਾਈ ਅਸੀਂ ਆਪਦੇ ਹੱਕ ਜਿਹੜੇ ਵਾਅਦੇ ਕਰੇ ਸੀ, 13 ਮਹੀਨੇ ਸਾਡੇ ਵੇਖੋ ਜੀ ਅਸੀਂ ਬੈਠੇ ਰਹੇ ਦਿੱਲੀ ਦੇ ਵਿੱਚ, 13 ਮਹੀਨੇ ਬੈਠ ਕੇ 750 800 ਕਿਸਾਨ ਸ਼ਹੀਦ ਕਰਾਇਆ।
ਵਾਅਦੇ ਕਰ ਲਏ ਵੀ ਅਸੀਂ ਤੁਹਾਡੇ ਲਾਗੂ, ਅਸੀਂ ਵਾਪਸ ਮੁੜ ਗਏ। ਉਹ ਵਾਅਦੋ ਅੱਜ ਉਹੀ ਵਾਅਦੇ ਦੁਬਾਰੇ ਲਾਗੂ ਕਰਾਉਣ ਦੇ ਖਾਤਰ ਸਾਨੂੰ ਦੁਬਾਰੇ ਦਿੱਲੀ ਆਉਣਾ ਪਿਆ। ਜੋ ਵਾਅਦੇ ਕਰੇ ਸੀ ਕਰਦੇ ਤਾਂ ਲਾਗੂ ਸੀ, ਆਉਂਦੇ ਨਹੀਂ ਸੀ।
ਕੀ ਕਹੋਗੇ, ਅੱਜ ਹਰ ਇੱਕ ਕਿਸਾਨ ਦੇ ਮੈਂ ਦੇਖਿਆ ਅੱਖਾਂ 'ਚ ਹੰਝੂ ਨਜ਼ਰ ਆ ਰਹੇ ਨੇਗੇ ਇੱਥੇ ਬੈਠੇ, ਬੜੇ ਉਦਾਸ ਦਿਖਾਈ ਦੇ ਰਹੇ।
ਬਾਈ ਜੀ, ਕਿਸਾਨ ਇੱਕ ਇਹੋ ਜਿਹੇ ਸਮੇਂ 'ਚ, ਇਹੋ ਜਿਹੇ ਟਾਈਮ ਤੋਂ ਗੁਜ਼ਰ ਰਿਹਾ ਕਿ ਨਾ ਤਾਂ ਕਿਸਾਨ ਨੂੰ ਅੱਗੇ ਕੁਛ ਦੀਂਦਾ ਗਾ, ਪਿੱਛੇ ਵੀ ਮੌਤ ਆ ਤੇ ਅੱਗੇ ਵੀ ਮੌਤ ਹੈਗੀ, ਦੋਨੇ ਪਾਸੇ। ਇਸ ਕਰਕੇ ਅਸੀਂ ਤਾਂ ਇਹੀ ਬਿਹਤਰ ਸਮਝਦੇ ਹਾਂ ਵੀ ਆਪਦੇ ਹੱਕਾਂ ਤੇ ਲੜ ਜਾਓ, ਲੜ ਲਓ ਚਾਹੇ ਮਰ ਲਓ, ਵੀ ਹੋਰ ਤਾਂ ਸਾਡੇ ਕੋਲ ਕੋਈ ਚਾਰਾ ਨਹੀਂ।
ਆਹ ਪੱਥਰਾਂ ਤੇ ਬਹਿੰਦੇ ਅਸੀਂ।
ਜੇ ਅਸੀਂ ਰੋਜ਼ ਘੁੱਟਣਾ ਮਰਨਾ ਕਰੇ ਸਪਰੇਹਾਂ ਪੀਣ ਨੂੰ ਤਾਂ ਸੜਕਾਂ 'ਤੇ ਆ ਕੇ ਮਰ ਗਿਆ, ਆਪਦੇ ਹੱਕ ਤਾਂ ਲੱਗੇ ਨਾ, ਹੱਕਾਂ ਪਿੱਛੇ ਮਰਦੇ ਆ। ਬਾਕੀ ਤੇਰੇ ਸਮਝਦੇ ਸਰਕਾਰਾਂ ਨੂੰ, ਤੁਹਾਨੂੰ ਆਪ ਦੇਖੋ ਜੀ, ਜਿਹੜਾ ਲੋਕਤੰਤਰ ਦਾ ਇਹ ਕਹਦੇ ਆ ਤੇ ਕਈ ਕੋ ਸਾਡੇ ਯਾਰ ਅਸੀਂ ਕਿਸਾਨ ਆ ਗਏ, ਜਿਹੜਾ ਦੇਸ਼ ਨੂੰ ਪਾਲਣ ਵਾਲੇ ਆ, ਤੇ ਅੱਜ ਉਹਨਾਂ ਵਾਸਤੇ ਸਾਨੂੰ ਅੱਤਵਾਦੀ ਬਣਾ ਕੇ ਬੈਰੀਕੇਡ ਲਾ ਰਿਹਾ ਹੈਗਾ। ਇਹ ਜਿਹੜੇ ਚੀਨ ਦੇ ਬਾਰਡਰ ਤੇ ਲਾਉਣੇ ਸੀ, ਉਹ ਸਾਡੇ ਹੱਥ ਤੇ ਲਾ ਰਿਹਾ ਹੈਗਾ। ਅਸੀਂ ਦੇਖੋ ਜੀ, ਅਸੀਂ ਤਾਂ ਕੋਈ ਸਾਡੇ ਹੱਥਾਂ 'ਚ ਤੁਸੀਂ ਦੇਖਿਆ ਹੀ ਕਿਸੇ ਕੋਲੇ ਕੋਈ ਹਥਿਆਰ ਜਾਂ ਸੰਦ ਹੈਗਾ? ਅਸੀਂ ਇਹ ਖਾਲੀ ਹੱਥ ਆਏ ਆ, ਬੈਠ ਕੇ ਸ਼ਾਂਤੀਮਈ ਹੱਕ ਮੰਗਦੇ ਆਂਗੇ, ਪਰ ਫਿਰ ਵੀ ਸਾਡੇ ਤੇ ਗੋਲੇ ਦਾਗੇ ਜਾ ਰਹੇ ਹੈਗੇ। ਇੱਕ ਉਹ ਜਿਹਾ ਸਲੂਕ ਕਰ ਰਿਹਾ, ਚਾਹੇ ਆਪਾਂ ਜਿਹੜਾ ਪਾਕਿਸਤਾਨ ਨਾਲ ਕਰਨਾ ਸਮੇਂ ਦੀਆਂ ਸਰਕਾਰਾਂ ਜਾਂ ਲੜਾਈਆਂ ਵੇਲੇ ਕਰਦੇ ਰਹੇ, ਅੱਜ ਸਾਡੇ ਤੇ ਉਹੀ ਗੋਲੇ ਸਾਡੇ ਤੇ ਲਾ
ਮਨ ਨਹੀਂ ਦੁਖੀ ਹੁੰਦਾ? ਇੱਕ ਪਾਸੇ ਦੇਸ਼ ਦਾ ਕਿਸਾਨ ਆ, ਦੂਜੇ ਪਾਸੇ ਸਾਡੇ ਪੰਜਾਬ ਦੇ ਹੀ ਨੌਜਵਾਨ ਆ ਦੇਸ਼ ਦਾ ਸਾਡੇ ਦਾ।
ਮਨ ਬੜਾ ਦੁਖੀ ਹੁੰਦਾ ਜੀ। ਮਨ ਇਸ ਕਰਕੇ ਵੀ ਦੁਖੀ ਹੁੰਦਾ ਵੀ ਸਾਡੇ ਗੁਰੂਆਂ ਨੇ, ਸਾਡੇ ਮਾਤਾ ਪਿਤਾ ਨੇ, ਬਜ਼ੁਰਗਾਂ ਨੇ ਏਡੀਆਂ ਏਡੀਆਂ ਸ਼ਹੀਦੀਆਂ ਦਿੱਤੀਆਂ, ਅੱਜ ਸਾਨੂੰ ਮਿਲਿਆ ਕੀ ਉਹਨਾਂ ਦੇ ਬਦਲੇ? 93% ਸ਼ਹੀਦੀਆਂ ਇਕੱਲੇ ਪੰਜਾਬ ਦੀਆਂ, ਸਿੱਖ ਕੌਮ ਦੀਆਂ, ਤੇ ਅੱਜ ਅਸੀਂ ਸਾਨੂੰ ਦਿੱਤਾ ਕੀ ਇਹਨਾਂ ਨੇ? ਕਿ ਅੱਜ ਸਾਡੇ ਕੋਲੇ ਖੁਦ ਦੀ ਰਾਜਧਾਨੀ ਵੀ ਹੈ ਨਹੀਂ, ਸਾਨੂੰ ਇਹ ਨਹੀਂ ਪਤਾ ਸਾਡਾ ਅਸੀਂ ਬੈਠੇ ਕਾਹਦੇ 'ਚ ਹਾਂ। ਦੱਸੋ ਫਿਰ ਸਾਡਾ।
ਲੱਗਦਾ ਮੋਰਚਾ ਫਤਿਹ ਕਰੂੰ?
ਮੋਰਚਾ ਫਤਿਹ ਕਰਾਂਗੇ ਜੀ। ਇਹ ਤਾਂ ਇਹਨਾਂ ਨੂੰ ਨਾ ਜਾਣੂ ਨਹੀਂ ਸਾਡੇ ਇਤਿਹਾਸ ਤੋਂ, ਇਹ ਜਾਂ ਇਹ ਜਾਣ ਬੁੱਝ ਕੇ ਸਾਨੂੰ ਸਾਡਾ DNA ਪਰਖ ਰਹੇ ਆ, ਪਰ ਅਸੀਂ ਉਹ ਉਹਨਾਂ ਦੇ ਵਾਰਸ ਆ ਜਿਹੜੇ ਸਾਡੇ ਬਜ਼ੁਰਗਾਂ ਨੇ ਭੁੱਖੇ ਰਹਿ ਕੇ ਘੋੜਿਆਂ ਤੇ ਬੈਠ ਕੇ ਇਕੱਲੇ ਛੋਲੇ ਖਾ ਖਾ ਮੋਰਚੇ ਫਤਿਹ ਕਰੇ ਆ। ਉਹ ਤਾਂ ਇਹਨਾਂ ਨੂੰ ਇਹਦਾ ਉਸ ਇਤਿਹਾਸ ਸਾਡਾ ਬਹੁਤ ਵੱਡਾ ਗਾ, ਇਹ ਪੜ੍ਹ ਲੈਣ।
ਬਿਲਕੁਲ, ਕਿਸਾਨਾਂ ਨੇ ਆਪਣੀ ਜਿਹੜੀ ਦਾਸਤਾਨ ਦੱਸੀ ਹੈ ਕਿ ਦੇਸ਼ ਦਾ ਅੰਨਦਾਤਾ ਹਮੇਸ਼ਾ ਸੜਕਾਂ ਤੇ ਰਹਿੰਦਾ ਗਾ ਤੇ ਗੁਹਾਰ ਸਰਕਾਰ ਅੱਗੇ ਹੀ ਲਗਾ ਰਿਹਾ ਕਿ ਉਹਨਾਂ ਦੀ ਜਿਹੜੀ ਮੰਗ ਮੰਨੀ ਜਾਵੇ, ਜੋ ਸਰਕਾਰ ਵੱਲੋਂ ਮੰਗਾਂ ਜਿਹੜੀਆਂ ਮੰਨੀਆਂ ਨੇ ਉਹ ਲਾਗੂ ਕੀਤੀਆਂ ਜਾਣ। ਤੇ ਉੱਥੇ ਜਿਹੜਾ ਕਿਸਾਨਾਂ ਨੇ ਕਿਹਾ ਗਿਆ ਕਿ ਜਦੋਂ ਤੱਕ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਨਹੀਂ ਹੁੰਦੀਆਂ, ਉਹਨਾਂ ਦਾ ਮੋਰਚਾ ਇਸੇ ਤਰ੍ਹਾਂ ਜਾਰੀ ਰਹੇਗਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਦਿੱਲੀ ਵੱਲ ਵੀ ਸ਼ਿਰਕਤ ਕਰਨਗੇ। ਅਮਰਜੀਤ ਸਿੰਘ।